ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ Sony Munjal Hayer vlog channel ਵਿੱਚ। ਤੇ ਅੱਜ ਦੀ ਵੀਡੀਓ ਲੈ ਕੇ ਆਏ ਅੱਜ ਆਪਾਂ ਨਵੀਂ ਵੀਡੀਓ ਨਵੇਂ ਟੌਪਿਕ ਤੇ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਤੁਹਾਨੂੰ ਮੈਂ ਕੱਲ੍ਹ ਵੀ ਦੱਸਿਆ ਸੀ, ਕਿਉਂਕਿ ਮੇਰੀਆਂ ਅੱਖਾਂ ਖਰਾਬ ਹੋ ਚੁੱਕੀਆਂ ਏ ਤੇ ਉਸ ਕਰਕੇ ਮੈਂ ਹਲੇ ਫੇਸ ਨਹੀਂ ਦਿਖਾਉਂਦੀ, ਅੱਖਾਂ 'ਚ ਪ੍ਰੋਬਲਮ ਆਈ ਹੋਈ ਆ। ਤੇ ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀਗੇ। ਅੱਜ ਦੀ ਵੀਡੀਓ ਹੈਗੀ ਆ ਰੋਟੀਆਂ ਤੇ, ਹਨਾ, ਕਿਉਂਕਿ ਜੇ ਜ਼ਿਆਦਾ ਹੁਣ ਸੁਬਾਹ ਰੋਟੀਆਂ ਬਣਾ ਲੈਂਦੇ ਆ, ਦੁਪਹਿਰ ਤੋਂ ਕਈ ਵੱਡੇ ਜ਼ਿਆਦਾ ਪਰਿਵਾਰ ਵੱਡੇ ਹੁੰਦੇ ਆ, ਉਹਨਾਂ 'ਚ ਰੋਟੀਆਂ ਜ਼ਿਆਦਾ ਬਣਦੀਆਂ। ਜਦੋਂ ਆਪਾਂ ਦੁਪਹਿਰ ਨੂੰ ਉਹਨਾਂ ਨੂੰ ਗਰਮ ਕਰਦੇ ਹਾਂ, ਜਾਂ ਤਾਂ ਤੱਤੀ ਤੱਤੀ ਖਾਧੀ ਜਾਵੇ, ਨਹੀਂ ਤਾਂ ਜੇ ਓਵਨ 'ਚ ਗਰਮ ਕਰਦੇ ਖਾਣ ਤੋਂ ਪਹਿਲਾਂ ਉਹ ਪਾਪੜ ਬਣ ਜਾਂਦੇ। ਜਦੋਂ ਕੱਢਣ ਤੋਂ ਸਾਰ ਹੀ ਰੱਖਦੇ ਹਾਂ ਪਲੇਟ 'ਚ, ਬਸ 2-1 ਮਿੰਟ ਨਹੀਂ ਲੱਗਦਾ, ਪਾਪੜ ਬਣ ਜਾਂਦੀਆਂ। ਤਵੇ 'ਤੇ ਵੀ ਆਪਾਂ ਸੇਕਦੇ ਹਾਂ ਰੋਟੀਆਂ, ਉਹ 'ਤੇ ਵੀ ਉਹ ਪਾਪੜ ਹੀ ਬਣ ਜਾਂਦੀਆਂ। ਥੋੜ੍ਹੇ ਟਾਈਮ ਬਾਅਦ ਸੁੱਕਣ ਲੱਗ ਜਾਂਦੀਆਂ ਰੋਟੀਆਂ, ਸੁੱਕ ਜਾਂਦੀਆਂ। ਅੱਜ ਆਪਾਂ ਨਵਾਂ ਤਰੀਕਾ ਸ਼ੇਅਰ ਕਰਨ ਲੱਗੇ ਹਾਂ। ਭਾਵੇਂ ਤੁਸੀਂ ਸੁਬਾਹ ਰੋਟੀਆਂ ਬਣਾ ਕੇ ਸ਼ਾਮ ਨੂੰ ਉਹ ਵੀ ਸ਼ਾਮ ਨੂੰ ਵੀ ਤੱਤੀਆਂ ਕਰਕੇ ਖਾ ਲਓ, ਤੁਹਾਡੀਆਂ ਰੋਟੀਆਂ ਗਰਮ ਤੇ ਗਰਮ ਹੀ ਰਹਿਣਗੀਆਂ, ਬਿਲਕੁਲ ਵੀ ਠੰਡੀਆਂ ਨਹੀਂ ਹੋਣਗੀਆਂ। ਤੇ ਇਸ ਤਰੀਕੇ ਤੁਸੀਂ ਰੋਟੀਆਂ ਗਰਮ ਕਰਨੀਆਂ ਤੇ ਨਾ ਪਾਪੜ ਬਣਨਗੇ, ਨਾ ਸੁੱਕਣਗੀਆਂ ਰੋਟੀਆਂ। ਬਹੁਤ ਹੀ ਆਸਾਨ ਜਿਹਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਉਹਦੇ ਲਈ ਆਪਾਂ ਕੀ ਕਰਨਾ, ਇੱਕ ਲੈਣਾ ਸਟੀਲ ਦਾ ਡੱਬਾ ਇੱਦਾਂ ਦਾ ਤੇ ਆਪਣੀਆਂ ਰੋਟੀਆਂ ਡੱਬੇ ਵਿੱਚ ਰੱਖੀਆਂ ਹੋਈਆਂ। ਇਹ ਰੋਟੀਆਂ ਆਪਾਂ ਕੀ ਕਰਨੀਆਂ, ਇੱਦਾਂ ਤਹਿ ਲਗਾ ਕੇ ਇੱਦਾਂ ਇੱਦਾਂ ਤਿੰਨ, ਚਾਰ, ਪੰਜ ਫੁਲਕੇ ਹੋ ਗਏ। ਜਿੱਦਾਂ ਤੁਹਾਡੇ ਕੋਲ ਵੱਧ ਹੋ ਸਕਦੇ ਵੱਧ, ਜੇ ਘੱਟ ਹੋ ਸਕਦੇ ਘੱਟ, ਫਿਰ 6 ਫੁਲਕੇ ਆ। ਆਪਣੇ ਪਰਿਵਾਰ ਦੇ ਹਿਸਾਬ ਨਾਲ ਤੁਸੀਂ ਡੱਬਾ ਕੁੱਕਰ ਦੇ ਹਿਸਾਬ ਨਾਲ ਵੱਡਾ ਛੋਟਾ ਲੈਣਾ ਏ। ਤੇ ਇਹਨਾਂ ਦਾ ਆਪਾਂ ਲਗਾ ਦੇਣਾ ਢੱਕਣ। ਤੇ ਅੱਗੇ ਤੁਹਾਨੂੰ ਦੱਸਦੇ ਆਪਾਂ ਕੀ ਕਰਨਾ। ਹਾਂਜੀ, ਅੱਗੇ ਆਪਾਂ ਕੁੱਕਰ ਲੈ ਲਿਆ, ਕੁੱਕਰ ਆਪਾਂ ਗੈਸ ਤੇ ਰੱਖਤਾ ਤੇ ਕੁੱਕਰ ਦੇ ਵਿੱਚ ਪਾਣੀ ਪਾਤਾ, 1.5 ਗਲਾਸ ਪਾਣੀ ਹੋਇਆ ਪਿਆ ਗਰਮ। ਤੇ ਆਪਾਂ ਹੁਣ ਇਹਦੇ ਵਿੱਚ ਰੱਖਣਾ ਡੱਬਾ ਰੋਟੀ ਵਾਲਾ, ਆਹ ਵਾਲਾ ਡੱਬਾ ਕੁੱਕਰ ਦੇ ਵਿੱਚ। ਪਾਣੀ ਬਹੁਤ ਜ਼ਿਆਦਾ ਗਰਮ ਆ। ਆਪਾਂ ਇਹਦੇ ਵਿੱਚ ਰੱਖਣਾ ਡੱਬਾ। ਪਾਣੀ 1.5 ਗਲਾਸ ਹੀ ਪਾਉਣਾ, ਜ਼ਿਆਦਾ ਪਾਣੀ ਨਹੀਂ ਪਾਉਣਾ। ਆਪਾਂ ਰੱਖਤਾ ਤੇ ਹੁਣ ਆਪਾਂ ਇਹਦਾ ਲਗਾ ਦੇਣਾ ਢੱਕਣ। ਢੱਕਣ ਦੀ ਆਪਾਂ ਸੀਟੀ ਹੈ ਜਿਹੜੀ ਉਹ ਕੱਢ ਦੇਣੀ, ਆਪਾਂ ਸੀਟੀ ਨਹੀਂ ਮਰਵਾਉਣੀ। ਢੱਕਣ ਦੀ ਆਪਾਂ ਸੀਟੀ ਕੱਢਤੀ ਤੇ ਰਬੜ ਵੀ ਕੱਢਤੀ। ਆਪਾਂ ਨੂੰ 1 ਤੋਂ 2 ਮਿੰਟ ਆਪਾਂ ਇੱਦਾਂ ਗਰਮ ਹੋਣ ਦੇਵਾਂਗੇ। ਹਾਂਜੀ, 1 ਤੋਂ 2 ਮਿੰਟ ਹੋ ਚੁੱਕੇ, ਹੁਣ ਆਪਾਂ ਕਰਨ ਲੱਗੇ ਗੈਸ ਬੰਦ। ਡੱਬਾ ਬਹੁਤ ਗਰਮ ਹੋ ਚੁੱਕਿਆ, ਇਹਨੂੰ ਆਪਾਂ ਚੱਕਣਾ ਕਿਸੇ ਕੱਪੜੇ ਨਾਲ।
ਹਾਂਜੀ, ਡੱਬਾ ਆਪਣਾ ਗਰਮ ਹੋ ਚੁੱਕਿਆ। ਹਾਂਜੀ, ਡੱਬਾ ਆਪਾਂ ਬਾਹਰ ਕੱਢ ਲਿਆ ਤੇ ਆਪਾਂ ਇਹਨੂੰ ਖੋਲਾਂਗੇ। ਡੱਬਾ ਗਰਮ ਆ ਕਿਉਂਕਿ ਪਾਣੀ ਸੀ ਨਾ ਵਿੱਚ। ਪਹਿਲਾਂ ਆਪਾਂ ਡੱਬਾ ਖੋਲ੍ਹ ਲਈਏ। ਹਾਂਜੀ, ਪਹਿਲਾਂ ਹੁਣ ਡੱਬਾ ਖੋਲ੍ਹ ਲਈਏ। ਪਰ ਡੱਬਾ ਆਪਾਂ ਖੋਲ੍ਹ ਚੁੱਕੇ, ਤੁਸੀਂ ਦੇਖ ਸਕਦੇ ਰੋਟੀਆਂ ਗਰਮ ਗਰਮ। ਦੇਖੋ, ਤੱਤੀਆਂ ਤੱਤੀਆਂ ਰੋਟੀਆਂ ਹੋ ਚੁੱਕੀਆਂ ਭਾਫ ਨਾਲ, ਬਿਲਕੁਲ ਨਰਮ ਨਰਮ ਰੋਟੀਆਂ। ਲਓ ਜੀ, ਆ ਲਾਸਟ ਵਾਲੀ ਰੋਟੀ ਸੀਗੀ। ਲਓ ਜੀ, ਪੋਲੀਆਂ ਪੋਲੀਆਂ ਨਰਮ ਨਰਮ ਰੋਟੀਆਂ ਗਰਮ ਗਰਮ ਹੋ ਚੁੱਕੀਆਂ। ਇਹਨੂੰ ਆਪਾਂ ਡੱਬੇ 'ਚ ਰੱਖ ਦਾਂਗੇ ਤੇ ਇਹ ਰੋਟੀਆਂ ਆਪਾਂ ਜਿਵੇਂ ਮਰਜ਼ੀ ਖਾ ਸਕਦੇ ਹਾਂ ਹੁਣ। ਇਹ ਨਾ ਠੰਡ ਆਪਣੀਆਂ ਉਹ ਹੋਣਗੀਆਂ, ਨਾ ਸੁੱਕਣਗੀਆਂ, ਨਾ ਕੁਛ ਹੋਰ। ਤੇ ਹੁਣ ਆਪਾਂ ਖਾਂਦੇ ਹਾਂ ਰੋਟੀ। ਠੀਕ ਹੈ ਕਿ ਤੁਸੀਂ ਇਸ ਤਰੀਕੇ ਨਾਲ ਰੋਟੀਆਂ ਗਰਮ ਕਰ ਸਕਦੇ ਹੋ, ਬਿਲਕੁਲ ਪੋਲੀਆਂ ਰਹਿਣਗੀਆਂ ਤੇ ਜਦੋਂ ਮਰਜ਼ੀ ਤੁਸੀਂ ਗਰਮ ਕਰਕੇ ਖਾ ਲਓ ਰੋਟੀਆਂ, ਬਿਲਕੁਲ ਵੀ ਪਾਪੜ ਨਹੀਂ ਬਣਨਗੇ, ਨਾ ਸੁੱਕਣਗੀਆਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। ਗਰਮੀ ਵਿੱਚ ਬਾਰ-ਬਾਰ ਰੋਟੀਆਂ ਬਣਾਉਣ ਦੀ ਤੁਹਾਨੂੰ ਲੋੜ ਨਹੀਂ ਪੈਣੀ। ਇੱਕ ਵਾਰੀ ਸਵੇਰ ਰੋਟੀਆਂ ਬਣਾਓ, ਕਿਉਂਕਿ ਸਵੇਰ ਠੰਡਾ ਹੁੰਦਾ ਏ ਤੇ ਸ਼ਾਮ ਤੱਕ ਰੋਟੀਆਂ ਤੁਹਾਡੀਆਂ ਉਹੀ ਚੱਲ ਜਾਣੀਆਂ, ਸ਼ਾਮ ਨੂੰ ਰੋਟੀ ਬਣਾਉਣ ਦੀ ਲੋੜ ਨਹੀਂ ਪੈਣੀ ਗੀ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। Bye bye.